ਸਵਾਗਤ ਹੈ ਦ ਡੀਪ ਡਾਈਵ ਤੇ। ਅੱਜ ਆਪਾਂ ਇੱਕ ਅ, ਬੜੇ ਹੀ ਦਿਲਚਸਪ ਸਵਾਲ ਤੇ ਗੱਲ ਕਰਾਂਗੇ। ਇੱਕ ਐਸਾ ਸਵਾਲ ਜਿਸ ਨਾਲ ਸ਼ਾਇਦ ਅਸੀਂ ਸਾਰੇ ਹੀ ਕਦੇ ਨਾ ਕਦੇ ਜੂਝਦੇ ਹਾਂ। ਕਿਉਂ ਅਸੀਂ ਬਹੁਤ ਸਾਰੀਆਂ ਅਧਿਆਤਮਿਕ ਸੱਚਾਈਆਂ ਨੂੰ ਜਾਣਦੇ ਤਾਂ ਹਾਂ, ਪਰ ਸਾਡੇ ਵਿੱਚੋਂ ਬਹੁਤ ਘੱਟ ਲੋਕ ਉਹਨਾਂ ਨੂੰ ਅਸਲ ਵਿੱਚ ਜੀ ਪਾਉਂਦੇ ਨੇ? ਮਤਲਬ ਇਹ ਜਾਣਨ ਅਤੇ ਹੋਣ, ਗਿਆਨ ਅਤੇ ਅਨੁਭਵ ਦੇ ਵਿਚਕਾਰ ਇੱਕ ਵੱਡਾ ਪਾੜਾ ਕਿਉਂ ਹੈ? ਇਸ ਗੱਲ ਦੀ ਗਹਿਰਾਈ ਵਿੱਚ ਜਾਣ ਲਈ ਅਸੀਂ ਸਰਦਾਰ Raghbir Singh Bir ਦੀ ਕਿਤਾਬ ਬੰਦਗੀ ਨਾਮਾ ਦੇ ਦੋ ਅਧਿਆਇਆਂ ਦੀ ਪੜਚੋਲ ਕਰਾਂਗੇ।
ਬਿਲਕੁਲ, ਸਾਡੇ ਕੋਲ ਅਧਿਆਇ ਵੀਹ ਹੈ, ਜਾਣਨਾ ਅਤੇ ਪ੍ਰਾਪਤ ਕਰਨਾ, ਤੇ ਨਾਲ ਹੀ ਅਧਿਆਇ ਇੱਕੀ, ਰਹੱਸਮਈ ਅਮਰਤਾ। ਤੇ ਦੇਖੋ, ਇਹ ਦੋਵੇਂ ਮਿਲ ਕੇ ਨਾ ਇਸ ਪਾੜੇ ਨੂੰ ਸਮਝਣ ਦਾ ਇੱਕ ਇੱਕ ਤਰ੍ਹਾਂ ਨਾਲ ਨਕਸ਼ਾ ਪੇਸ਼ ਕਰਦੇ ਨੇ। ਪਹਿਲਾ ਅਧਿਆਇ ਸਾਨੂੰ ਦੱਸਦਾ ਹੈ ਕਿ ਸਾਡਾ ਆਪਣਾ ਮਨ ਹੀ ਸਾਨੂੰ ਕਿਵੇਂ ਧੋਖਾ ਦਿੰਦਾ ਹੈ, ਤੇ ਦੂਜਾ ਅਧਿਆਇ ਇਸ ਗੱਲ ਦੀ ਪੜਚੋਲ ਕਰਦਾ ਹੈ ਕਿ ਇਸ ਸਾਰੀ ਖੋਜ ਦੇ ਪਿੱਛੇ ਮਨੁੱਖ ਦੀ ਸਭ ਤੋਂ ਡੂੰਘੀ prerna ਕੀ ਹੋ ਸਕਦੀ ਹੈ। ਲੇਖਕ ਇੱਕ ਬਹੁਤ ਹੀ ਕਮਾਲ ਦੀ ਉਦਾਹਰਣ ਦਿੰਦਾ ਹੈ, ਜਿਹੜੀ ਮੈਨੂੰ ਲੱਗਦਾ ਹੈ ਕਿ ਪੂਰੀ ਗੱਲਬਾਤ ਦੀ ਨੀਂਹ ਰੱਖਦੀ ਹੈ।
ਉਹ ਖਜ਼ਾਨੇ ਦੀ ਗੱਲ ਕਰਦਾ ਹੈ।
ਹਾਂ, ਉਹ ਕਹਿੰਦੇ ਨੇ ਕਿ ਐਵੇਂ ਸਮਝੋ, ਕਲਪਨਾ ਕਰੋ ਕਿ ਤੁਹਾਨੂੰ ਕਿਸੇ ਵਸੀਅਤ ਤੋਂ ਪਤਾ ਲੱਗਦਾ ਹੈ ਕਿ ਤੁਹਾਡੇ ਆਪਣੇ ਘਰ ਦੇ ਹੇਠਾਂ ਹੀ ਇੱਕ ਵੱਡਾ ਖਜ਼ਾਨਾ ਦੱਬਿਆ ਹੋਇਆ ਹੈ। ਸਿਰਫ ਇਹ ਜਾਣਕਾਰੀ ਮਿਲ ਜਾਣ ਨਾਲ ਤੁਸੀਂ ਅਮੀਰ ਨਹੀਂ ਹੋ ਜਾਂਦੇ। ਤੁਸੀਂ ਦੁਨੀਆ ਨੂੰ ਇਹ ਨਹੀਂ ਕਹਿ ਸਕਦੇ ਕਿ ਮੈਂ ਕਰੋੜਪਤੀ ਹਾਂ, ਕਿਉਂਕਿ ਕਿਉਂਕਿ ਅਜੇ ਤੱਕ ਖਜ਼ਾਨਾ ਤੁਹਾਡੇ ਹੱਥ ਵਿੱਚ ਨਹੀਂ ਹੈ।
ਸਹੀ ਗੱਲ ਹੈ, ਸਿਰਫ ਨਕਸ਼ਾ ਹੱਥ 'ਚ ਹੋਣ ਨਾਲ ਜੇਬ ਨਹੀਂ ਭਰ ਜਾਂਦੀ। ਤੁਹਾਨੂੰ ਅਸਲ ਵਿੱਚ ਮਤਲਬ ਕਹੀ ਫੌੜਾ ਚੁੱਕਣਾ ਪਵੇਗਾ, ਸਹੀ ਜਗ੍ਹਾ ਲੱਭਣੀ ਪਵੇਗੀ ਤੇ ਖੁਦਾਈ ਕਰਨੀ ਪਵੇਗੀ। ਤੇ ਹੋ ਸਕਦਾ ਹੈ ਕਿ ਬਹੁਤ ਮਿਹਨਤ ਲੱਗੇ, ਪਰ ਜਦੋਂ ਤੱਕ ਤੁਸੀਂ ਉਹ ਖਜ਼ਾਨਾ ਬਾਹਰ ਨਹੀਂ ਕੱਢ ਲੈਂਦੇ, ਉਹ ਸਿਰਫ ਇੱਕ ਕਹਾਣੀ ਹੈ, ਇੱਕ ਸੰਭਾਵਨਾ ਹੈ, ਹਕੀਕਤ ਨਹੀਂ।
ਤੇ ਲੇਖਕ ਇਸੇ ਨੁਕਤੇ ਨੂੰ ਅਧਿਆਤਮਿਕਤਾ ਤੇ ਲਾਗੂ ਕਰਦਾ ਹੈ। ਗੁਰੂਆਂ, ਸੰਤਾਂ ਜਾਂ ਧਾਰਮਿਕ ਗ੍ਰੰਥਾਂ ਤੋਂ ਇਹ ਸੁਣ ਲੈਣਾ ਕਿ ਰੱਬ ਤੇਰੇ ਅੰਦਰ ਹੈ ਜਾਂ ਆਤਮਾ ਹੀ ਪਰਮਾਤਮਾ ਹੈ, ਇਹ ਉਸ ਵਸੀਅਤ ਨੂੰ ਪੜ੍ਹਨ ਦੇ ਬਰਾਬਰ ਹੈ। ਇਹ ਇੱਕ ਬਹੁਤ ਕੀਮਤੀ ਜਾਣਕਾਰੀ ਹੈ, ਪਰ ਇਹ ਸਿਰਫ ਜਾਣਕਾਰੀ ਹੈ, ਇਹ ਅਨੁਭਵ ਨਹੀਂ ਹੈ। ਇਸ ਗਿਆਨ ਨੂੰ ਸੱਚੀ ਮੁੱਚੀ ਦੀ ਪ੍ਰਾਪਤੀ ਸਮਝ ਲੈਣਾ, ਇਹ ਇੱਕ ਬਹੁਤ ਵੱਡਾ ਭੁਲੇਖਾ ਹੈ।
ਅੱਛਾ, ਇੱਥੇ ਗੱਲ ਬਹੁਤ ਦਿਲਚਸਪ ਹੋ ਜਾਂਦੀ ਹੈ, ਕਿਉਂਕਿ ਸਾਡਾ ਮਨ ਉਹ ਬਹੁਤ ਚਲਾਕ ਹੈ। ਉਹ ਇਸੇ ਅਧਪਚੱਧੇ ਗਿਆਨ ਨੂੰ ਲੈ ਕੇ ਸਾਨੂੰ ਧੋਖਾ ਦੇ ਸਕਦਾ ਹੈ। ਲੇਖਕ ਚੇਤਾਵਨੀ ਦਿੰਦਾ ਹੈ ਕਿ ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਆਜ਼ਾਦ ਹੋ ਗਏ ਹਾਂ, ਜਦੋਂ ਕਿ ਅਸਲ ਵਿੱਚ ਅਸੀਂ ਆਪਣੀਆਂ ਬੇੜੀਆਂ ਨੂੰ ਹੋਰ ਵੀ ਮਜ਼ਬੂਤ ਕਰ ਰਹੇ ਹੁੰਦੇ ਹਾਂ। ਮਤਲਬ ਮਨ ਅਧਿਆਤਮਿਕਤਾ ਨੂੰ ਹੀ ਅਧਿਆਤਮਿਕਤਾ ਦੇ ਵਿਰੁੱਧ ਇੱਕ ਹਥਿਆਰ ਵਜੋਂ ਵਰਤਦਾ ਹੈ। ਇਹ ਇੱਕ ਬਹੁਤ ਹੀ ਸੂਖਮ ਪਰ ਖਤਰਨਾਕ ਜਾਲ ਹੈ।
ਬਿਲਕੁਲ। ਇਸ ਨੂੰ ਅਸੀਂ ਅਮ, ਕੀ ਕਹਿੰਦੇ ਨੇ, ਅਧਿਆਤਮਕ ਬਾਈਪਾਸਿੰਗ ਵੀ ਕਹਿ ਸਕਦੇ ਹਾਂ। ਮਨ ਅਸਲ ਕੰਮ ਕੀਤੇ ਬਿਨਾਂ, ਯਾਨੀ ਖੁਦਾਈ ਕੀਤੇ ਬਿਨਾਂ, ਗਿਆਨਵਾਨ ਹੋਣ ਦਾ ਅਹਿਸਾਸ ਪੈਦਾ ਕਰਨ ਲਈ ਇੱਕ ਸ਼ਾਰਟਕਟ ਬਣਾਉਂਦਾ ਹੈ। ਲੇਖਕ ਦੋ ਖਾਸ ਤਰੀਕਿਆਂ ਦਾ ਜ਼ਿਕਰ ਕਰਦਾ ਹੈ ਜਿਨ੍ਹਾਂ ਨਾਲ ਮਨ ਇਹ ਖੇਡ ਖੇਡਦਾ ਹੈ। ਪਹਿਲਾ ਤਰਕ ਇਹ ਹੈ, ਜੇ ਰੱਬ ਹਰ ਥਾਂ ਹੈ ਤਾਂ ਉਹ ਮੇਰੇ ਵਿੱਚ ਵੀ ਹੈ, ਇਸ ਲਈ ਮੈਂ ਹੀ ਰੱਬ ਹਾਂ, ਤੇ ਜੇ ਮੈਂ ਰੱਬ ਹਾਂ ਤਾਂ ਮੇਰੇ ਤੇ ਪਾਪ ਪੁੰਨ, ਚੰਗੇ ਮਾੜੇ ਦੇ ਨਿਯਮ ਲਾਗੂ ਨਹੀਂ ਹੁੰਦੇ।
ਵਾਹ, ਇਹ ਤਾਂ ਬਹੁਤ ਖਤਰਨਾਕ ਸੋਚ ਹੈ। ਇਹ ਤਾਂ ਇੱਕ ਮਹਾਨ ਸੱਚਾਈ ਨੂੰ ਲੈ ਕੇ ਆਪਣੇ ਹੰਕਾਰ ਨੂੰ ਸਹੀ ਠਹਿਰਾਉਣ ਤੇ ਤੇ ਮਨਮਾਨੀ ਕਰਨ ਦਾ ਇੱਕ ਲਾਇਸੈਂਸ ਬਣਾ ਲੈਣ ਵਰਗਾ ਹੈ। ਇਹ ਤਾਂ ਸਗੋਂ ਬੰਧਨ ਨੂੰ ਹੋਰ ਪੱਕਾ ਕਰ ਰਿਹਾ ਹੈ, ਆਜ਼ਾਦੀ ਵੱਲ ਨਹੀਂ ਲਿਜਾ ਰਿਹਾ।
ਇਹੀ ਤਾਂ ਜਾਲ ਹੈ। ਤੇ ਦੂਜਾ ਭਰਮ ਵੀ ਓਨਾ ਹੀ ਚਲਾਕ ਹੈ। ਮਨ ਕਹਿੰਦਾ ਹੈ, ਜੇ ਸਭ ਕੁਝ ਰੱਬ ਹੀ ਹੈ ਤਾਂ ਫਿਰ ਉਸ ਦੀ ਪੂਜਾ ਜਾਂ Simran ਕਰਨ ਦੀ ਕੀ ਲੋੜ ਹੈ? ਇਹ ਸਭ ਤਾਂ ਉਹਨਾਂ ਲੋਕਾਂ ਲਈ ਹੈ ਜੋ ਇਸ ਸੱਚ ਨੂੰ ਨਹੀਂ ਜਾਣਦੇ। ਮੈਂ ਤਾਂ ਇਹ ਸੱਚ ਜਾਣਦਾ ਹਾਂ, ਇਸ ਲਈ ਮੈਨੂੰ ਅਭਿਆਸ ਕਰਨ ਦੀ ਕੋਈ ਲੋੜ ਨਹੀਂ। ਦੇਖੋ, ਦੋਵੇਂ ਧੋਖੇ, ਮੈਂ ਰੱਬ ਹਾਂ ਇਸ ਲਈ ਨਿਯਮ ਮੇਰੇ ਤੇ ਲਾਗੂ ਨਹੀਂ ਹੁੰਦੇ, ਅਤੇ ਮੈਂ ਸੱਚ ਜਾਣਦਾ ਹਾਂ ਇਸ ਲਈ ਮੈਨੂੰ ਅਭਿਆਸ ਦੀ ਲੋੜ ਨਹੀਂ। ਇਹ ਅਸਲ ਵਿੱਚ ਆਤਮ ਪਰਿਵਰਤਨ ਦੇ ਔਖੇ ਰਸਤੇ ਤੋਂ ਬਚਣ ਦੇ ਬਹਾਨੇ ਨੇ।
ਇਹ ਤਾਂ ਕਿਸੇ ਵੀ ਹੁਨਰ ਵਿੱਚ ਕਲਾਸਿਕ ਚਾਲ ਹੈ, ਹੈ ਨਾ? ਉਹ ਸੰਗੀਤਕਾਰ ਜੋ ਸਕੇਲ ਦਾ ਅਭਿਆਸ ਕਰਨਾ ਛੱਡ ਦਿੰਦਾ ਹੈ ਜਾਂ ਉਹ ਐਥਲੀਟ ਜੋ ਵਾਰਮ-ਅਪ ਨੂੰ ਜ਼ਰੂਰੀ ਨਹੀਂ ਸਮਝਦਾ ਹੈ। ਇੰਜ ਲੱਗਦਾ ਹੈ ਕਿ ਅਧਿਆਤਮਿਕ ਮਾਰਗ ਵੀ ਇਸ ਤੋਂ ਵੱਖਰਾ ਨਹੀਂ ਹੈ। ਹੰਕਾਰ ਨੂੰ ਇਹ ਵਿਸ਼ਵਾਸ ਕਰਨਾ ਬਹੁਤ ਪਸੰਦ ਹੈ ਕਿ ਉਹ ਗ੍ਰੈਜੂਏਟ ਹੋ ਗਿਆ ਹੈ ਤੇ ਉਸ ਨੂੰ ਹੁਣ ਬੁਨਿਆਦੀ ਗੱਲਾਂ ਦੀ ਲੋੜ ਨਹੀਂ।
ਤੁਸੀਂ ਬਿਲਕੁਲ ਸਹੀ ਪੜ੍ਹਿਆ। ਲੇਖਕ ਆਪਣੇ ਨਿੱਜੀ ਤਜਰਬੇ ਤੋਂ ਦੱਸਦਾ ਹੈ ਕਿ ਉਸਨੇ ਬਹੁਤ ਸਾਰੇ ਅਜਿਹੇ ਲੋਕ ਦੇਖੇ ਨੇ ਜੋ ਇਸੇ ਭੁਲੇਖੇ ਵਿੱਚ ਜੀਵਨ ਬਿਤਾਉਂਦੇ ਨੇ। ਪਰ ਪਰ ਉਹ ਇਸ ਦਾ ਹੱਲ ਵੀ ਦੱਸਦੇ ਨੇ। ਉਹ ਕਹਿੰਦੇ ਨੇ ਕਿ ਉਹ ਖੁਦ ਮਨ ਦੇ ਇਹਨਾਂ ਜਾਲਾਂ ਤੋਂ ਕਿਵੇਂ ਬਚੇ ਰਹਿੰਦੇ ਨੇ। ਉਹਨਾਂ ਲਈ ਇਸ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਵਿੱਚ ਪੂਰਨ ਵਿਸ਼ਵਾਸ ਤੇ ਰੋਜ਼ਾਨਾ ਗੁਰਬਾਣੀ ਦਾ ਆਸਰਾ ਲੈਣਾ ਹੈ।
ਤਾਂ ਗੁਰਬਾਣੀ ਇੱਕ ਤਰ੍ਹਾਂ ਨਾਲ ਲੰਗਰ ਦਾ ਕੰਮ ਕਰਦੀ ਹੈ ਜੋ ਤੁਹਾਨੂੰ ਭਟਕਣ ਨਹੀਂ ਦਿੰਦੀ।
ਇੱਕ ਤਰ੍ਹਾਂ ਨਾਲ ਹਾਂ, ਇਹ ਇੱਕ ਕਸੌਟੀ ਹੈ, ਇੱਕ ਮਾਪਦੰਡ ਹੈ। ਜਦੋਂ ਮਨ ਕੋਈ ਚਲਾਕ ਦਲੀਲ ਪੇਸ਼ ਕਰਦਾ ਹੈ ਤਾਂ ਗੁਰਬਾਣੀ ਦੀ ਸਿੱਖਿਆ ਉਸ ਨੂੰ ਪਰਖਣ ਵਿੱਚ ਮਦਦ ਕਰਦੀ ਹੈ। ਇਹ ਸਵੈ ਅਨੁਸ਼ਾਸਨ ਪੈਦਾ ਕਰਦੀ ਹੈ ਤੇ ਸਾਨੂੰ ਯਾਦ ਦਿਲਵਾਉਂਦੀ ਹੈ ਕਿ ਅਸਲ ਪ੍ਰਾਪਤੀ ਨਿਮਰਤਾ ਤੇ ਨਿਰੰਤਰ ਅਭਿਆਸ ਵਿੱਚ ਹੈ, ਨਾ ਕਿ ਹੰਕਾਰੀ ਗਿਆਨ ਵਿੱਚ। ਇਹ ਸਾਨੂੰ ਸਿਰਫ ਜਾਣਨ ਤੋਂ ਹੋਣ ਵੱਲ ਲਿਜਾਣ ਦੀ ਪ੍ਰਕਿਰਿਆ ਹੈ।
ਚਲੋ, ਇਸ ਹੋਣ ਦੀ ਪ੍ਰਕਿਰਿਆ ਬਾਰੇ ਥੋੜ੍ਹੀ ਹੋਰ ਗੱਲ ਕਰੀਏ। ਕਿਸੇ ਸੱਚਾਈ ਨੂੰ ਜਾਣ ਲੈਣਾ ਇੱਕ ਗੱਲ ਹੈ, ਪਰ ਉਸ ਸੱਚਾਈ ਨੂੰ ਆਪਣੇ ਜੀਵਨ ਦਾ, ਆਪਣੇ ਵਜੂਦ ਦਾ ਹਿੱਸਾ ਬਣਾ ਲੈਣਾ, ਉਹ ਬਿਲਕੁਲ ਵੱਖਰੀ ਚੀਜ਼ ਹੈ। ਲੇਖਕ ਕਹਿੰਦਾ ਹੈ ਕਿ ਇੱਕ ਬ੍ਰਹਮ ਗਿਆਨੀ ਦੀਆਂ ਗੱਲਾਂ ਕਰਨਾ ਤੇ ਅਸਲ ਵਿੱਚ ਬ੍ਰਹਮ ਗਿਆਨੀ ਦੇ ਗੁਣਾਂ ਦਾ ਮਾਲਕ ਹੋਣਾ, ਇਸ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ।
ਉਹ ਇਸ ਪ੍ਰਕਿਰਿਆ ਨੂੰ ਮਤਲਬ ਕਦਮ ਦਰ ਕਦਮ ਸਮਝਾਉਂਦੇ ਨੇ। ਪਹਿਲਾ ਕਦਮ ਹੈ ਕਿਸੇ ਆਧਿਆਤਮਿਕ ਸੱਚ ਨੂੰ ਬੌਧਿਕ ਤੌਰ ਤੇ ਸਮਝਣਾ ਤੇ ਉਸ ਵਿੱਚ ਵਿਸ਼ਵਾਸ ਪੈਦਾ ਕਰਨਾ। ਇਹ ਜ਼ਰੂਰੀ ਹੈ, ਪਰ ਇਹ ਸਿਰਫ ਸ਼ੁਰੂਆਤ ਹੈ। ਇਹ ਨਕਸ਼ੇ ਨੂੰ ਸਮਝਣੇ ਵਰਗਾ ਹੈ। ਦੂਜਾ ਕਦਮ ਹੈ ਉਸ ਸੱਚ ਤੇ ਲਗਾਤਾਰ ਦਿਨ ਰਾਤ ਅਮਲ ਕਰਨਾ। ਇਹ ਹੈ ਖੁਦਾਈ ਦਾ ਕੰਮ। ਇਹ ਬਹੁਤ ਲਗਨ ਤੇ ਸਬਰ ਦੀ ਮੰਗ ਕਰਦਾ ਹੈ।
ਅਤੇ ਇਸ ਮਿਹਨਤ ਤੋਂ ਬਾਅਦ ਕੀ ਹੁੰਦਾ ਹੈ? ਲਾਭ ਕਦੋਂ ਦਿਖਾਈ ਦਿੰਦੇ ਹਨ?
ਲੇਖਕ ਸਪਸ਼ਟ ਕਰਦਾ ਹੈ ਕਿ ਲਾਭ ਉਦੋਂ ਹੀ ਸਪਸ਼ਟ ਹੁੰਦੇ ਨੇ ਜਦੋਂ ਇਸ ਤੇ ਪੂਰੀ ਤਰ੍ਹਾਂ ਅਭਿਆਸ ਕੀਤਾ ਜਾਂਦਾ ਹੈ, ਉਸ ਤੋਂ ਪਹਿਲਾਂ ਨਹੀਂ। ਤੇ ਫਿਰ ਆਉਂਦਾ ਹੈ ਅੰਤਿਮ ਪੜਾਅ, ਜਿੱਥੇ ਸੱਚ ਤੇ ਸੱਚ ਦਾ ਖੋਜੀ ਉਹ ਦੋ ਵੱਖਰੀਆਂ ਚੀਜ਼ਾਂ ਨਹੀਂ ਰਹਿੰਦੇ, ਉਹ ਇੱਕ ਹੋ ਜਾਂਦੇ ਨੇ। ਸੱਚ ਸਿਰਫ ਇੱਕ ਵਿਚਾਰ ਨਹੀਂ ਰਹਿੰਦਾ, ਸਗੋਂ ਉਹ ਉਸ ਦੇ ਸਰੀਰ ਦੇ ਹਰ ਸੈੱਲ ਵਿੱਚ, ਉਸ ਦੀਆਂ ਹੱਡੀਆਂ ਦੇ ਗੁੱਦੇ ਵਿੱਚ ਤੇ ਉਸ ਦੇ ਖੂਨ ਵਿੱਚ ਵਸ ਜਾਂਦਾ ਹੈ।
ਹੱਡੀਆਂ ਦੇ ਗੁੱਦੇ ਵਿੱਚ ਵਸ ਜਾਣਾ, ਵਾਹ, ਇਹ ਬਹੁਤ ਸ਼ਕਤੀਸ਼ਾਲੀ ਤਸਵੀਰ ਹੈ। ਇਸ ਦਾ ਮਤਲਬ ਹੈ ਕਿ ਇਹ ਹੁਣ ਕੋਈ ਅਜਿਹੀ ਚੀਜ਼ ਨਹੀਂ ਜਿਸ ਬਾਰੇ ਤੁਸੀਂ ਸੋਚਦੇ ਹੋ, ਸਗੋਂ ਇਹ ਉਹ ਚੀਜ਼ ਹੈ ਜੋ ਤੁਸੀਂ ਹੋ। ਔਰ ਲੇਖਕ ਇਸ ਨੂੰ ਇੱਕ ਬਹੁਤ ਹੀ ਸਖਤ ਪ੍ਰੀਖਿਆ ਨਾਲ ਜੋੜਦਾ ਹੈ। ਉਹ ਕਹਿੰਦਾ ਹੈ ਕਿ ਇਹ ਏਕਤਾ ਇੰਨੀ ਮਜ਼ਬੂਤ ਹੋ ਜਾਂਦੀ ਹੈ ਕਿ ਭਿਆਨਕ ਤਸੀਹਿਆਂ, ਜਿਵੇਂ ਤੱਤੇ ਤਵਿਆਂ ਤੇ ਬੈਠਣ ਤੇ ਵੀ, ਉਹ ਵਿਅਕਤੀ ਸੱਚ ਤੋਂ ਵੱਖ ਨਹੀਂ ਹੁੰਦਾ।
ਹਾਂ, ਕਿਉਂਕਿ ਉਸ ਸਥਿਤੀ ਵਿੱਚ ਸੱਚ ਨੂੰ ਵੱਖ ਕਰਨਾ ਆਪਣੇ ਆਪ ਨੂੰ ਵੱਖ ਕਰਨ ਦੇ ਬਰਾਬਰ ਹੋਵੇਗਾ। ਸੱਚ ਉਸ ਦੀ ਹੋਂਦ ਦਾ ਹਿੱਸਾ ਬਣ ਚੁੱਕਾ ਹੈ, ਜਿਸ ਨੂੰ ਕੋਈ ਵੀ ਬਾਹਰੀ ਤਾਕਤ ਖੋਹ ਨਹੀਂ ਸਕਦੀ। ਇਹ ਹੈ ਅਸਲ ਪ੍ਰਾਪਤੀ। ਇਹ ਉਹ ਥਾਂ ਹੈ ਜਿੱਥੇ ਖਜ਼ਾਨਾ ਸਿਰਫ ਜਾਣਿਆ ਨਹੀਂ ਜਾਂਦਾ, ਸਗੋਂ ਹਾਸਲ ਕਰ ਲਿਆ ਜਾਂਦਾ ਹੈ ਤੇ ਜੀਵਨ ਦਾ ਹਿੱਸਾ ਬਣ ਜਾਂਦਾ ਹੈ।
ਤਾਂ ਇਹ ਜੋ ਸੱਚ ਨੂੰ ਆਪਣੇ ਵਜੂਦ ਦਾ ਹਿੱਸਾ ਬਣਾਉਣ ਦੀ ਪ੍ਰਕਿਰਿਆ ਹੈ, ਭਾਵੇਂ ਇਸ ਲਈ ਕਿੰਨਾ ਵੀ ਦੁੱਖ ਕਿਉਂ ਨਾ ਸਹਿਣਾ ਪਵੇ, ਇਹ ਸਭ ਤੋਂ ਵੱਡੀ ਪ੍ਰੀਖਿਆ ਵੱਲ ਇਸ਼ਾਰਾ ਕਰਦੀ ਹੈ, ਆਪਣੀ ਮੌਤ ਦਾ ਸਾਹਮਣਾ ਕਰਨਾ। ਤੇ ਇਹ ਸਾਨੂੰ ਸਾਡੇ ਸਰੋਤਾਂ ਦੇ ਦੂਜੇ ਹਿੱਸੇ ਵੱਲ ਬੜੇ ਸੁਭਾਵਿਕ ਤਰੀਕੇ ਨਾਲ ਲੈ ਕੇ ਆਉਂਦੀ ਹੈ, ਜੋ ਮਨੁੱਖ ਦੀ ਅਮਰਤਾ ਦੀ ਇੱਛਾ ਤੇ ਕੇਂਦਰਿਤ ਹੈ।
ਬਿਲਕੁਲ। ਦੂਜਾ ਅਧਿਆਇ, ਰਹੱਸਮਈ ਅਮਰਤਾ, ਅਸਲ ਵਿੱਚ ਇੱਕ ਬਹੁਤ ਹੀ ਦਿਲਚਸਪ ਜੋੜ ਹੈ। ਇਹ ਮੂਲ ਕਿਤਾਬ ਦਾ ਹਿੱਸਾ ਨਹੀਂ ਸੀ। ਇਸ ਨੂੰ ਬਾਅਦ ਵਿੱਚ ਦਲਜੀਤ ਸਿੰਘ ਦੇ ਵਿਚਾਰਾਂ ਵਜੋਂ ਸ਼ਾਮਲ ਕੀਤਾ ਗਿਆ ਸੀ ਤੇ ਉਹ ਇਸ ਗੱਲ ਤੇ ਇੱਕ ਵੱਖਰਾ ਦ੍ਰਿਸ਼ਟੀਕੋਣ ਪੇਸ਼ ਕਰਦੇ ਨੇ ਕਿ ਅਧਿਆਤਮਿਕ ਖੋਜ ਦੇ ਪਿੱਛੇ ਦੀ ਮੂਲ prerna ਕੀ ਹੈ। ਉਹ ਕਹਿੰਦੇ ਨੇ ਕਿ ਸ਼ਾਇਦ ਸ਼ਾਇਦ ਮਨੁੱਖ ਦੀ ਸਾਰੀ ਧਾਰਮਿਕ ਖੋਜ ਦਾ ਆਧਾਰ ਹੀ ਅਮਰ ਹੋਣ ਦੀ ਇੱਛਾ ਹੈ।
ਇਹ ਇੱਕ ਬਹੁਤ ਵੱਡਾ ਦਾਅਵਾ ਹੈ। ਕੀ ਇਸ ਦਾ ਮਤਲਬ ਇਹ ਹੈ ਕਿ ਅਸੀਂ ਰੱਬ ਨੂੰ ਨਹੀਂ, ਸਗੋਂ ਮੌਤ ਤੋਂ ਬਚਾਓ ਨੂੰ ਲੱਭ ਰਹੇ ਹਾਂ?
ਦੇਖੋ, ਇਹ ਦ੍ਰਿਸ਼ਟੀਕੋਣ ਇਹੀ ਸੁਝਾਅ ਦਿੰਦਾ ਹੈ। ਇਸ ਅਨੁਸਾਰ ਮਨੁੱਖ ਆਪਣੇ ਆਰਜ਼ੀ ਨਾਸ਼ਵਾਨ ਜੀਵਨ ਵਿੱਚ ਬਹੁਤ ਅਸੁਰੱਖਿਅਤ ਮਹਿਸੂਸ ਕਰਦਾ ਹੈ। ਮੌਤ ਉਸ ਦਾ ਸਭ ਤੋਂ ਵੱਡਾ, ਸਭ ਤੋਂ ਡੂੰਘਾ ਡਰ ਹੈ। ਸਾਡੀ ਹੋਂਦ ਦੀ ਮੂਲ ਪ੍ਰਵਿਰਤੀ ਇਸ ਅਸੁਰੱਖਿਆ ਨੂੰ ਦੂਰ ਕਰਨਾ ਤੇ ਜਿਉਂਦੇ ਰਹਿਣਾ ਹੈ।
ਲਿਖਤ ਵਿੱਚ ਕਿਹਾ ਗਿਆ ਹੈ ਕਿ ਜੀਵਨ ਇਸ ਸਮੱਸਿਆ ਨੂੰ ਦੋ ਜੀਵ ਵਿਗਿਆਨਿਕ ਤਰੀਕੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਪਹਿਲਾ ਹੈ ਸਵੈ ਸੰਭਾਲ, ਯਾਨੀ ਖਾਣਾ, ਪੀਣਾ, ਆਪਣੀ ਰੱਖਿਆ ਕਰਨਾ। ਦੂਜਾ ਹੈ ਪ੍ਰਜਨਨ, ਯਾਨੀ ਆਪਣੀ ਔਲਾਦ ਰਾਹੀਂ ਇਸ ਸੰਸਾਰ ਵਿੱਚ ਜਿਉਂਦੇ ਰਹਿਣਾ।
ਪਰ ਇਹ ਦੋਵੇਂ ਤਰੀਕੇ ਇਹ ਨਾਕਾਫੀ ਹਨ। ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਸਰੀਰਕ ਤੌਰ ਤੇ ਹਮੇਸ਼ਾ ਲਈ ਨਹੀਂ ਜੀ ਸਕਦੇ ਤੇ ਸਾਡੀ ਔਲਾਦ ਸਾਡੀ ਚੇਤਨਾ ਨੂੰ ਅੱਗੇ ਨਹੀਂ ਵਧਾਉਂਦੀ। ਇਸ ਲਈ ਡਰ ਤਾਂ ਬਣਿਆ ਰਹਿੰਦਾ ਹੈ। ਤਾਂ ਫਿਰ ਗੁਰੂਆਂ ਨੇ ਇਸ ਡੂੰਘੇ ਡਰ ਦਾ ਕੀ ਹੱਲ ਸੁਝਾਇਆ ਹੈ?
ਆਇਆ ਹੈ ਰੱਬੀ ਚੇਤਨਾ, ਗੋਡ ਕੌਨਸ਼ੀਅਸਨੈਸ। ਲਿਖਤ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਕਈ ਹਵਾਲੇ ਦਿੱਤੇ ਗਏ ਨੇ ਜੋ ਸਿੱਧਾ ਇਸੇ ਨੁਕਤੇ ਤੇ ਜ਼ੋਰ ਦਿੰਦੇ ਨੇ, ਜਿਵੇਂ ਕਿ ਜੋ ਮਰਨ ਤੋਂ ਡਰਦਾ ਹੈ ਉਸ ਨੂੰ ਸੰਤਾਂ ਦੀ ਸ਼ਰਨ ਲੈਣੀ ਚਾਹੀਦੀ ਹੈ, ਜਾਂ ਜੇ ਮਨੁੱਖ ਰੱਬ ਨੂੰ ਯਾਦ ਕਰਦਾ ਹੈ ਤਾਂ ਦੁੱਖ ਅਤੇ ਮੌਤ ਉਸ ਦੇ ਨੇੜੇ ਨਹੀਂ ਆਉਂਦੇ। ਇੱਕ ਹੋਰ ਹਵਾਲਾ ਹੈ, ਜੋ ਸਿਰਫ ਰੱਬ ਦਾ ਆਸਰਾ ਲੈਂਦਾ ਹੈ ਉਹ ਮੌਤ ਦੇ ਫੰਦੇ ਤੋਂ ਬਚ ਜਾਂਦਾ ਹੈ। ਇਹ ਸਾਰੇ ਹਵਾਲੇ ਇੱਕੋ ਦਿਸ਼ਾ ਵੱਲ ਇਸ਼ਾਰਾ ਕਰਦੇ ਨੇ।
ਇਹ ਹਵਾਲੇ ਬਹੁਤ ਸ਼ਕਤੀਸ਼ਾਲੀ ਨੇ। ਪਰ ਰੱਬੀ ਚੇਤਨਾ ਦਾ ਅਸਲ ਵਿੱਚ ਮਤਲਬ ਕੀ ਹੈ? ਇਹ ਸਿਰਫ ਇੱਕ ਵਿਸ਼ਵਾਸ ਹੈ ਜਾਂ ਇਸ ਤੋਂ ਵੱਧ ਕੁਝ ਹੈ? ਇਹ ਅਵਸਥਾ ਮਹਿਸੂਸ ਕਿਵੇਂ ਹੁੰਦੀ ਹੈ ਜਿੱਥੇ ਮੌਤ ਦਾ ਡਰ ਗਾਇਬ ਹੋ ਜਾਂਦਾ ਹੈ?
ਇਹ ਬਹੁਤ ਵਧੀਆ ਸਵਾਲ ਹੈ, ਕਿਉਂਕਿ ਇਹ ਸਾਨੂੰ ਵਾਪਸ ਜਾਣਨ ਅਤੇ ਹੋਣ ਦੇ ਫਰਕ ਤੇ ਲਿਆਉਂਦਾ ਹੈ। ਰੱਬੀ ਚੇਤਨਾ ਸਿਰਫ ਇਹ ਮੰਨ ਲੈਣਾ ਨਹੀਂ ਹੈ ਕਿ ਰੱਬ ਮੌਜੂਦ ਹੈ, ਇਹ ਇੱਕ ਅਨੁਭਵ ਹੈ। ਇੱਕ ਚੇਤਨਾ ਦਾ ਪੱਧਰ ਹੈ ਜਿੱਥੇ ਵਿਅਕਤੀ ਦੀ ਆਪਣੀ ਵੱਖਰੀ ਹੋਂਦ ਦਾ ਅਹਿਸਾਸ ਮਿਟ ਜਾਂਦਾ ਹੈ। ਦੇਖੋ, ਜਦੋਂ ਤੁਸੀਂ ਆਪਣੇ ਆਪ ਨੂੰ ਇੱਕ ਛੋਟੇ ਨਾਸ਼ਵਾਨ ਸਰੀਰ ਵਜੋਂ ਦੇਖਦੇ ਹੋ ਤਾਂ ਮੌਤ ਦਾ ਡਰ ਸੁਭਾਵਿਕ ਹੈ। ਪਰ ਜਦੋਂ ਚੇਤਨਾ ਦਾ ਵਿਸਤਾਰ ਹੁੰਦਾ ਹੈ ਤੇ ਤੁਸੀਂ ਆਪਣੇ ਆਪ ਨੂੰ ਉਸ ਅਨੰਤ ਅਬਿਨਾਸ਼ੀ ਹੋਂਦ ਦਾ ਹਿੱਸਾ ਮਹਿਸੂਸ ਕਰਦੇ ਹੋ ਤਾਂ ਕਿਸ ਚੀਜ਼ ਦਾ ਡਰ? ਜੇ ਤੁਸੀਂ ਸਮੁੰਦਰ ਹੋ ਤਾਂ ਇੱਕ ਲਹਿਰ ਦੇ ਟੁੱਟਣ ਦਾ ਕੀ ਡਰ?
ਤਾਂ ਇਹ ਪਛਾਣ ਦਾ ਇੱਕ ਬੁਨਿਆਦੀ ਬਦਲਾਅ ਹੈ। ਡਰ ਇਸ ਲਈ ਹੈ ਕਿਉਂਕਿ ਅਸੀਂ ਆਪਣੀ ਪਛਾਣ ਆਪਣੇ ਸਰੀਰ ਤੇ ਮਨ ਨਾਲ ਜੋੜੀ ਹੋਈ ਹੈ, ਜੋ ਕਿ ਦੋਵੇਂ ਨਾਸ਼ਵਾਨ ਨੇ, ਤੇ ਰੱਬੀ ਚੇਤਨਾ ਉਸ ਪਛਾਣ ਨੂੰ ਇੱਕ ਵੱਡੀ ਸਦੀਵੀ ਹਕੀਕਤ ਨਾਲ ਜੋੜ ਦਿੰਦੀ ਹੈ।
ਬਿਲਕੁਲ, ਉਸ ਅਵਸਥਾ ਵਿੱਚ ਮੌਤ ਇੱਕ ਅੰਤ ਨਹੀਂ, ਸਗੋਂ ਇੱਕ ਪਰਿਵਰਤਨ ਲੱਗਦੀ ਹੈ। ਗੁਰੂ ਦੀ ਸੇਵਾ ਤੇ Naam Simran ਨੂੰ ਇਸੇ ਚੇਤਨਾ ਨੂੰ ਵਿਕਸਿਤ ਕਰਨ ਦੇ ਸਾਧਨ ਵਜੋਂ ਦੱਸਿਆ ਗਿਆ ਹੈ। ਇਹ ਮਨ ਨੂੰ ਉਸ ਦੀਆਂ ਸੀਮਿਤ ਪਛਾਣਾਂ ਤੋਂ ਮੁਕਤ ਕਰਕੇ ਉਸ ਨੂੰ ਉਸ ਦੀ ਅਸਲ ਵਿਸ਼ਾਲ ਹੋਂਦ ਨਾਲ ਜੋੜਨ ਦੀ ਪ੍ਰਕਿਰਿਆ ਹੈ। ਇਸ ਲਈ ਕਿਹਾ ਗਿਆ ਹੈ ਕਿ ਗੁਰੂ ਦੀ ਸੇਵਾ ਸ਼ਾਂਤੀ ਅਤੇ ਅਸੁਰੱਖਿਆ ਤੋਂ ਮੁਕਤੀ ਦਿੰਦੀ ਹੈ, ਜਨਮ ਮਰਨ ਦਾ ਚੱਕਰ ਟੁੱਟ ਜਾਂਦਾ ਹੈ ਔਰ ਮੌਤ ਦਾ ਦੂਤ ਬੇਵਸ ਹੋ ਜਾਂਦਾ ਹੈ।
ਤਾਂ ਫਿਰ ਜੇ ਅਸੀਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਅਸੀਂ ਆਪਣੇ ਸ਼ੁਰੂਆਤੀ ਸਵਾਲ ਤੇ ਵਾਪਸ ਆਉਂਦੇ ਹਾਂ, ਜਾਣਨ ਅਤੇ ਹੋਣ ਵਿੱਚ ਫਰਕ। ਇਹਨਾਂ ਲਿਖਤਾਂ ਨੇ ਸਾਨੂੰ ਦਿਖਾਇਆ ਹੈ ਕਿ ਇਹ ਪਾੜਾ ਕਿਉਂ ਮੌਜੂਦ ਹੈ।
ਪਹਿਲੀ ਗੱਲ, ਸਿਰਫ ਬੌਧਿਕ ਗਿਆਨ ਯਾਨੀ ਖਜ਼ਾਨੇ ਦਾ ਨਕਸ਼ਾ ਕਾਫੀ ਨਹੀਂ ਹੈ। ਅਸਲ ਕੰਮ ਖੁਦਾਈ ਕਰਨ ਵਿੱਚ ਹੈ।
ਦੂਜਾ, ਸਾਡਾ ਆਪਣਾ ਮਨ ਹੀ ਸਭ ਤੋਂ ਵੱਡੀ ਰੁਕਾਵਟ ਹੈ। ਉਹ ਅਧਿਆਤਮਿਕ ਗਿਆਨ ਨੂੰ ਹੀ ਆਪਣੇ ਹੰਕਾਰ ਨੂੰ ਵਧਾਉਣ ਤੇ ਅਸਲ ਅਭਿਆਸ ਤੋਂ ਬਚਣ ਲਈ ਵਰਤਦਾ ਹੈ, ਜਿਸ ਨੂੰ ਅਸੀਂ ਅਧਿਆਤਮਿਕ ਬਾਈਪਾਸਿੰਗ ਕਿਹਾ। ਇਸ ਲਈ ਸਾਨੂੰ ਬਹੁਤ ਸਾਵਧਾਨ ਰਹਿਣ ਦੀ ਲੋੜ ਹੈ।
ਨੂੰ ਆਪਣੇ ਵਜੂਦ ਦਾ ਹਿੱਸਾ ਬਣਾਉਣ ਲਈ ਨਿਰੰਤਰ ਅਭਿਆਸ, ਲਗਨ ਤੇ ਸਹੀ ਮਾਰਗਦਰਸ਼ਨ, ਜਿਵੇਂ ਕਿ ਗੁਰਬਾਣੀ ਦੀ ਲੋੜ ਹੁੰਦੀ ਹੈ। ਇਹ ਇੱਕ ਲੰਬੀ ਯਾਤਰਾ ਹੈ। ਅੰਤ ਵਿੱਚ ਇਹ ਲਿਖਤਾਂ ਦੱਸਦੀਆਂ ਨੇ ਕਿ ਇਸ ਯਾਤਰਾ ਦਾ ਸਭ ਤੋਂ ਵੱਡਾ ਫਲ ਮੌਤ ਦੇ ਡਰ ਤੋਂ ਮੁਕਤੀ ਹੈ, ਜੋ ਰੱਬੀ ਚੇਤਨਾ ਯਾਨੀ ਆਪਣੀ ਅਸਲ ਪਹਿਚਾਨ ਨੂੰ ਪਹਿਚਾਨਣ ਨਾਲ ਮਿਲਦੀ ਹੈ।
ਜਾਂਦੇ ਜਾਂਦੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ। ਲਿਖਤਾਂ ਵਿੱਚ ਜ਼ੋਰ ਦਿੱਤਾ ਗਿਆ ਹੈ ਕਿ ਅਸਲ ਸੱਚਾਈ ਤਸੀਹਿਆਂ ਦੇ ਬਾਵਜੂਦ ਵੀ ਖੋਜੀ ਤੋਂ ਵੱਖ ਨਹੀਂ ਹੁੰਦੀ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ। ਸਾਡੇ ਆਪਣੇ ਰੋਜ਼ਾਨਾ ਜੀਵਨ ਵਿੱਚ ਸਾਡੇ ਵਿਸ਼ਵਾਸ ਅਤੇ ਸਾਡੇ ਕੰਮ, ਖਾਸ ਕਰਕੇ ਜਦੋਂ ਹਾਲਾਤ ਔਖੇ ਹੁੰਦੇ ਨੇ, ਉਹਨਾਂ ਵਿੱਚ ਕਿੰਨਾ ਕੁ ਮੇਲ ਹੈ? ਸਾਨੂੰ ਕਿਵੇਂ ਪਤਾ ਲੱਗਦਾ ਹੈ ਕਿ ਕੋਈ ਵਿਸ਼ਵਾਸ ਸਿਰਫ ਸਾਡੇ ਦਿਮਾਗ ਦਾ ਇੱਕ ਵਿਚਾਰ ਨਾ ਰਹਿ ਕੇ ਸਾਡੀਆਂ ਹੱਡੀਆਂ ਦੇ ਗੁੱਦੇ ਵਿੱਚ ਵਸ ਚੁੱਕੀ ਇੱਕ ਸੱਚਾਈ ਬਣ ਗਿਆ ਹੈ?